SadeAala radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ ਹੈ ਜੀ। ਮੈਂ ਹਾਂ ਸਵਰਨ ਸਿੰਘ ਟਹਿਣਾ ਤੇ ਹਰ ਰੋਜ਼ ਦੀ ਤਰ੍ਹਾਂ ਹੀ Punjab ਤੇ ਦੇਸ਼ ਦੁਨੀਆ ਦੀਆਂ ਬਹੁਤ ਸਾਰੀਆਂ ਖਬਰਾਂ ਜਿਹੜੀਆਂ ਸਭ ਦਾ ਧਿਆਨ ਆਪਣੇ ਵੱਲ ਖਿੱਚਦੀਆਂ, ਉਹਦੇ ਵਿੱਚੋਂ ਪਹਿਲੀ ਸਭ ਤੋਂ ਵੱਡੀ ਜਾਣਕਾਰੀ ਦੁਖਦਾਈ ਇਹ ਹੈ ਜੀ ਕਿ Punjab ਦੇ ਵਿੱਚ ਖੇਤਾਂ ਦੇ ਵਿੱਚ ਅੱਗ ਦੀਆਂ ਲਾਟਾਂ ਦੇਖਣ ਨੂੰ ਮਿਲਦੀਆਂ। ਹਰ ਰੋਜ਼ Punjab ਦੇ ਵਿੱਚ ਇੰਨੀਆਂ ਉੱਚੀਆਂ ਲਾਟਾਂ ਉੱਠਦੀਆਂ, ਸੈਂਕੜੇ ਏਕੜ ਕਣਕ ਸੜ ਕੇ ਸੁਆਹ ਹੋ ਰਹੀ ਆ, ਜਿਹਦੇ ਕਰਕੇ ਕਿਸਾਨ ਦੇ ਸੁਪਨੇ ਤਿੜਕ ਰਹੇ ਆ, ਸੁਪਨੇ ਸੜ ਰਹੇ ਆ। ਇਹ ਅਸਲ ਦੇ ਵਿੱਚ ਕਣਕ ਦੇ ਦਾਣੇ ਨਹੀਂ ਸੜ ਰਹੇ, ਕਿਸਾਨ ਦੇ ਸੁਪਨੇ ਸੜ ਰਹੇ ਆ। Punjab ਦੇ ਵਿੱਚ ਹੁਣ ਤੱਕ ਸੈਂਕੜੇ ਏਕੜ ਨਾੜ ਤੇ ਸੈਂਕੜੇ ਏਕੜ ਖੜੀ ਕਣਕ, ਪੱਕੀ ਕਣਕ ਸੁਆਹ ਦੀਆਂ ਢੇਰੀਆਂ ਬਣ ਗਈ ਆ। ਇਹਦੇ ਉੱਤੇ ਹੁਣ ਜਦੋਂ ਵੀਡੀਓ ਸਾਹਮਣੇ ਆਉਂਦੀਆਂ ਵੀ ਭਾਈ ਫਲਾਣੇ ਖੇਤ ਦੇ ਵਿੱਚ ਕਿਸਾਨ ਆ ਜਿਹੜੇ ਉਹ ਆਪਣੇ ਸਾਥੀ ਕਿਸਾਨ ਦੇ ਖੇਤ ਦੇ ਵਿੱਚੋਂ ਅੱਗ ਬੁਝਾਉਣ ਦੇ ਲਈ ਖੜੀ ਕਣਕ ਵਾਹ ਰਹੇ ਆ, ਕੋਈ ਤਵੀਆਂ ਦੇ ਨਾਲ, ਕੋਈ ਹਲਾਂ ਦੇ ਨਾਲ, ਤਾਂ ਮਨ ਦੇ ਵਿੱਚ ਇੱਕ ਦੁੱਖ ਆਉਂਦਾ ਜੀ ਕਿ ਦੇਖੋ ਕੁਦਰਤ ਦਾ ਵਰਤਾਰਾ ਵੀ ਹੁੰਦਾ। ਉਸ ਤੋਂ ਬਾਅਦ ਅੱਗ ਲੱਗਣ ਦਾ ਸਿਲਸਿਲਾ ਸ਼ੁਰੂ ਹੋ ਜਾਂਦਾ ਤੇ ਬਾਂਹ ਫੜਨ ਵਾਲਾ ਕੋਈ ਵੀ ਨਹੀਂ। ਮੈਂ ਹੈਰਾਨ ਇਸ ਗੱਲ ਦੇ ਉੱਤੇ ਆ ਵੀ ਕਿਸਾਨਾਂ ਦੀਆਂ ਰੋਂਦਿਆਂ ਦੀਆਂ ਵੀਡੀਓ ਸਾਹਮਣੇ ਆ ਰਹੀਆਂ, ਉਹਨਾਂ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਹੁਣ ਸਾਡੇ ਕੋਲੇ ਖੁਦਕੁਸ਼ੀ ਤੋਂ ਬਿਨਾਂ ਰਾਹ ਕੋਈ ਨਹੀਂ। ਪਰ ਜਿਹੜੇ ਲੋਕ ਇਹ ਗੱਲ ਕਹਿੰਦੇ ਹੁੰਦੇ ਕਿਸਾਨ ਤਾਂ ਵਿਹਲੇ ਹਨ, ਇਹਨਾਂ ਕੋਲੇ ਕੰਮ ਕੋਈ ਨਹੀਂ, ਇਹ ਤਾਂ ਤਾਂ ਸੜਕ ਤੇ ਬਹਿੰਦੇ ਹਨ, ਇਹ ਤਾਂ ਤਾਂ ਧਰਨੇ ਲਾਉਂਦੇ ਹਨ, ਇਹ ਰੱਜਦੇ ਹੀ ਨਹੀਂ, ਉਹ ਹੁਣ ਲੱਭਦੇ ਨਹੀਂ। ਉਹਨਾਂ ਨੂੰ ਚਾਹੀਦਾ ਜੀ ਖੇਤਾਂ ਦੇ ਵਿੱਚ ਜਾ ਕੇ ਸੜਦੀ ਹੋਈ ਕਣਕ ਦੇਖ ਲੈਣ ਤੇ ਉੱਠਦੀਆਂ ਹੋਈਆਂ ਲਾਟਾਂ ਵੇਖਣ, ਤਾਂ ਜੋ ਉਹਨਾਂ ਦੀ ਜੀਭ ਦੇ ਉੱਤੇ ਥੋੜਾ ਜਿਹਾ ਜਿੰਦਾ ਲੱਗ ਜਾਵੇ, ਭਵਿੱਖ ਦੇ ਵਿੱਚ ਉਹ ਕਿਸਾਨ ਦੇ ਬਾਰੇ ਅਵਾ ਤਵਾ ਨਾ ਬੋਲਿਆ ਕਰਨ। ਦੂਜੀ ਗੱਲ ਇਹ ਜੀ ਕਿ ਇਸ ਵੇਲੇ Punjab ਦੀ ਸਰਕਾਰ ਦੇ ਵੱਲੋਂ ਕੋਈ ਐਲਾਨ ਨਹੀਂ ਕੀਤਾ ਗਿਆ ਕਿੰਨਾ ਮੁਆਵਜ਼ਾ ਦੇਵਾਂਗੇ, ਕਦੋਂ ਦੇਵਾਂਗੇ ਤੇ ਕਿਹੜੀਆਂ ਪ੍ਰਸਥਿਤੀਆਂ ਵਿੱਚ ਦੇਵਾਂਗੇ। ਹਾਂ, Punjab ਦੇ ਕੁਝ ਕੁ ਵਿਧਾਇਕਾਂ ਨੇ, ਕੁਝ ਕੁ ਮੰਤਰੀਆਂ ਨੇ ਪਰਸਨਲ ਤੌਰ ਦੇ ਉੱਤੇ, ਕਿਸੇ ਨੇ ਮਹੀਨੇ ਦੀ ਤਨਖਾਹ, ਕਿਸੇ ਨੇ 2 ਮਹੀਨਿਆਂ ਦੀ ਤਨਖਾਹ, ਕਿਸੇ ਨੇ ਕਿਹਾ ਜੀ 20 ਮਣ ਕਣਕ ਦੇਵਾਂਗੇ ਜਿਹਦੀ ਕਣਕ ਸੜ ਗਈ ਆ। ਸੋ ਇਦਾਂ ਦੇ ਉਪਰਾਲੇ ਹੈਗੇ ਆ। ਕੁਝ ਕੁ NRI ਭੈਣਾਂ ਵੀਰ ਵੀ ਮਦਦ ਕਰ ਰਹੇ ਆ, ਕੁਝ ਕੁ Punjab ਦੇ ਪਿੰਡਾਂ ਦੇ ਲੋਕ ਵੀ ਮਦਦ ਕਰਦੇ, ਪਰ ਸਰਕਾਰ ਦੇ ਵੱਲੋਂ ਕੁਝ ਨਹੀਂ ਕੀਤਾ ਗਿਆ। ਸਰਕਾਰ ਨੂੰ ਬੇਨਤੀ ਹੈ ਜੀ ਕਿ ਹੁਣੇ ਹੀ ਇਸ ਗੱਲ ਦਾ ਐਲਾਨ ਕੀਤਾ ਜਾਵੇ ਕਿ ਜਿਹਦੀ ਕਣਕ ਕਿਸੇ ਵੀ ਕਾਰਨ ਕਰਕੇ ਸੜ ਗਈ, ਮੱਚ ਗਈ, ਜਿਹੜਾ ਲੋੜਵੰਦ ਵੀ ਹੈ ਤੇ ਜਿਹਦੀ ਕਣਕ ਮੱਚੀ ਆ, ਉਹਨੂੰ ਅਸੀਂ ਮੁਆਵਜ਼ਾ ਇੰਨਾ ਦੇਵਾਂਗੇ। ਜੇ ਹਰਿਆਣੇ ਦੇ ਮੁੱਖ ਮੰਤਰੀ ਦੇ ਵੱਲੋਂ ਇਹ ਗੱਲ ਕਹੀ ਜਾ ਸਕਦੀ ਹੈ, ਨਾਇਬ ਸਿੰਘ ਸੈਣੀ ਦੇ ਵੱਲੋਂ, ਕਿ ਸਾਡੇ ਸੂਬੇ ਹਰਿਆਣੇ ਵਿੱਚ ਜਿਹਦੀ ਕਣਕ ਸੜ ਗਈ ਉਹਨੂੰ ਅਸੀਂ ਤੁਰੰਤ ਮੁਆਵਜ਼ਾ ਦੇਵਾਂਗੇ, ਤੇ ਉਹਨਾਂ ਨੇ ਆਪਣੀਆਂ ਟੀਮਾਂ ਸਰਵੇ ਕਰਨ ਵਾਸਤੇ ਲਾ ਵੀ ਦਿੱਤੀਆਂ ਮਾਲ ਵਿਭਾਗ ਦੀਆਂ, ਪਰ Punjab ਦੇ ਵਿੱਚ ਹਾਲੇ ਤੱਕ ਇਹੋ ਜਿਹਾ ਕੁਝ ਨਹੀਂ ਹੋਇਆ। Punjab ਦੇ ਵਿੱਚ ਤੁਰੰਤ ਮੈਨੂੰ ਨਹੀਂ ਪਤਾ 10,000 ਕਿੱਲੇ ਦਾ ਦੇਣਾ, 20,000 ਦੇਣਾ, 15 ਦੇਣਾ, 25 ਦੇਣਾ, ਕੁਝ ਪਤਾ ਨਹੀਂ, ਪਰ ਜਿੰਨਾ ਵੀ ਦੇਣਾ ਉਹਦੇ ਬਾਰੇ ਹੁਣੇ ਤੋਂ ਐਲਾਨ ਕੀਤਾ ਜਾਵੇ ਤੇ ਝੋਨਾ ਲਾਉਣ ਤੋਂ ਪਹਿਲਾਂ ਪਹਿਲਾਂ ਉਹ ਐਲਾਨ ਪੂਰਾ ਕਰਕੇ ਦਿਖਾਇਆ ਜਾਵੇ। ਲੋੜ ਇਸ ਵਕਤ ਇਸ ਗੱਲ ਦੀ ਆ ਕਿ ਪ੍ਰੈਕਟੀਕਲ ਤੌਰ ਦੇ ਉੱਤੇ ਕੰਮ ਕਰਕੇ ਦਿਖਾਇਆ ਜਾਵੇ, ਨਾ ਕਿ ਕੱਲੀਆਂ ਗੱਲਾਂ ਦੇ ਨਾਲ ਬੁੱਤਾ ਸਾਰਿਆ ਜਾਵੇ। ਉਸ ਤੋਂ ਅਗਲੀ ਗੱਲ ਇਹ ਆ ਕਿ ਭਾਈ Punjab ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਹੁਣ ਤੱਕ ਇਹ ਗੱਲ ਕਹੀ ਆ ਕਿ ਅਸੀਂ ਗੁਰਦੁਆਰਾ ਕਮੇਟੀਆਂ ਦੇ ਵੱਲੋਂ, ਕਲੱਬਾਂ ਦੇ ਵੱਲੋਂ, ਵੱਖ-ਵੱਖ ਹੋਰ ਥਾਵਾਂ ਦੇ ਵੱਲੋਂ ਤੇ ਅਸੀਂ ਇਹ ਸਾਰੀ ਮਦਦ ਕਰਾਂਗੇ। ਸੋ ਦੇਖਦੇ ਹਾਂ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ। ਸੋ ਦੇਖਦੇ ਹਾਂ ਕਿ ਆਉਂਦੇ ਸਮੇਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਹਨਾਂ ਕਿਸਾਨਾਂ ਦੀ ਮਦਦ ਹੁੰਦੀ ਹੈ। ਤੇ ਹਾਂਜੀ ਹਰਮਨ ਜੀ, ਅਗਲਾ ਸਵਾਲ।
ਜੀ ਟਹਿਣਾ ਸਾਹਿਬ, ਕਿਸਾਨਾਂ ਦੇ ਬਾਬਤ ਤਾਂ ਗੱਲ ਹੋ ਗਈ, ਪਰ ਇਸ ਵੇਲੇ ਹੋਰ ਵੀ ਬਹੁਤ ਕੁਝ Punjab ਦੇ ਵਿੱਚ ਵਾਪਰ ਰਿਹਾ ਔਰ ਸਭ ਤੋਂ ਵੱਡਾ ਮੁੱਦਾ ਇਸ ਵੇਲੇ ਜਿਹੜਾ ਢੱਡਰੀਆਂ ਵਾਲਿਆਂ ਹੋਰਾਂ ਦੇ ਨਾਲ ਜੁੜਿਆ ਹੋਇਆ। ਕਹਿੰਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਉਧਰ ਰਣਜੀਤ ਸਿੰਘ ਢੱਡਰੀਆਂ ਵਾਲਾ ਹੋਰਾਂ ਨੂੰ ਸੱਦਿਆ ਹੈ ਜੀ ਵੀ ਅਕਾਲ ਤਖਤ ਸਾਹਿਬ ਦੇ ਉੱਪਰ ਤੁਸੀਂ ਪੇਸ਼ ਹੋਵੋ।
ਬਿਲਕੁਲ ਜੀ ਬਿਲਕੁਲ ਹਰਮਨ ਜੀ, ਗੱਲ ਇਹ ਆ ਕਿ ਉਹਨਾਂ ਦੇ ਵੱਲੋਂ ਨਾ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਰਾਂ ਦੇ ਵੱਲੋਂ ਤੇ ਢੱਡਰੀਆਂ ਵਾਲਿਆਂ ਨੂੰ ਬੁਲਾਇਆ ਗਿਆ। ਉਹਨਾਂ ਨੇ ਇਹ ਗੱਲ ਕਹੀ ਆ ਕਿ ਅਕਾਲ ਤਖਤ ਸਾਹਿਬ ਤੇ ਆਜੋ ਤੇ ਆਪਾਂ ਇੱਥੇ ਬੈਠ ਕੇ ਵੱਖ-ਵੱਖ ਵਿਸ਼ਿਆਂ ਦੇ ਉੱਤੇ ਵਿਚਾਰਾਂ ਕਰਦੇ ਆ। ਤੁਹਾਨੂੰ ਚੇਤੇ ਹੋਣਾ, ਮੇਰਾ ਖਿਆਲ ਹੈ ਜੇ ਮੈਂ ਗਲਤ ਨਾ ਹੋਵਾਂ ਤਾਂ 2014 ਦੇ ਵਿੱਚ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਹੋਇਆ ਸੀ। ਉਹਦੇ 'ਚ ਗੱਲ ਕਹੀ ਗਈ ਸੀ ਕਿ ਢੱਡਰੀਆਂ ਵਾਲੇ ਇੱਥੇ ਆ ਕੇ ਮਾਫੀ ਮੰਗਣ, ਉਹਨਾਂ ਦੇ ਵੱਲੋਂ ਆਪਣਾ ਪੱਖ ਰੱਖਿਆ ਜਾਵੇ ਤੇ ਨਹੀਂ ਤਾਂ ਉਹਨਾਂ ਦਾ ਬਾਈਕਾਟ ਕੀਤਾ ਜਾਵੇ, ਇਹ ਗੱਲ ਕਹੀ ਗਈ ਸੀ। ਉਸ ਤੋਂ ਬਾਅਦ ਢੱਡਰੀਆਂ ਵਾਲਿਆਂ ਨੇ ਕਦੇ ਦੀਵਾਨ ਲਾਏ ਨਹੀਂ, ਉਹ ਆਪਦਾ ਪਰਮੇਸ਼ਰ ਦਰਬਾਰ ਦੇ ਵਿੱਚ ਲਾਉਂਦੇ ਆ ਤੇ ਗੱਲ ਖਤਮ। ਹੁਣ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਦੇ ਵੱਲੋਂ ਇੱਕ ਸੋਹਣੀ ਪਹਿਲ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਭਾਈ ਤੁਸੀਂ ਆਓ ਤੇ ਆਪਾਂ ਇੱਥੇ ਮਿਲ ਕੇ ਬੈਠ ਕੇ ਤੇ ਗੱਲਬਾਤ ਕਰਦੇ ਆ ਤੇ ਤੁਸੀਂ ਮਾਫੀ ਵੀ ਮੰਗ ਲਓ ਤੇ ਭਾਈ ਸਾਰੀਆਂ ਜਿਹੜੀਆਂ ਪ੍ਰਚਾਰਕ ਧਿਰਾਂ ਉਹਨਾਂ ਨੂੰ ਇਕੱਠੇ ਹੋ ਕੇ ਅੱਗੇ ਹੰਭਲਾ ਮਾਰਨਾ ਚਾਹੀਦਾ। ਉਹਨਾਂ ਨੇ ਇਹ ਗੱਲ ਕਹੀ ਆ। ਸਮੇਂ ਦੀ ਲੋੜ ਆ ਇਸ ਮਸਲੇ ਦੇ ਉੱਤੇ ਵਿਚਾਰ ਕੀਤਾ ਜਾਵੇ ਤੇ ਢੱਡਰੀਆਂ ਵਾਲਾ ਸਾਹਿਬ ਨੂੰ ਵੀ ਬੇਨਤੀ ਆ ਕਿ ਉਹ ਵੀ ਜਾ ਕੇ ਭਾਈ ਆਪਦੇ ਜਿਹੜੇ ਕੋਈ ਵਿਚਾਰ ਰੱਖਣੇ ਆ, ਵਿਚਾਰ ਸੁਣਨੇ ਆ, ਜੋ ਆਪਦਾ ਪੱਖ ਰੱਖਣਾ ਉਹ ਵੀ ਪੇਸ਼ ਕਰ ਆਉਣ। ਪਰ ਮੇਰੀ ਗੜਗੱਜ ਸਾਹਿਬ ਨੂੰ ਇੱਕ ਹੋਰ ਬੇਨਤੀ, ਜਥੇਦਾਰ ਸਾਹਿਬ ਨੂੰ, ਕਿ ਉਦੋਂ ਦੋ ਧਿਰਾਂ ਦੇ ਵਿੱਚ ਵਿਚਾਰਧਾਰਕ ਮਤਭੇਦ ਆਏ ਸੀ। ਉਦੋਂ ਢੱਡਰੀਆਂ ਵਾਲਿਆਂ ਨੇ ਗੱਲ ਕਹੀ ਸੀ ਕਿ ਵੱਡੀ ਧਿਰ ਦੇ ਵੱਲੋਂ ਸਾਡੇ ਉੱਤੇ ਹਮਲੇ ਕੀਤੇ ਜਾ ਰਹੇ, ਮੇਰੇ ਇੱਕ ਸਾਥੀ ਨੂੰ ਮਾਰ ਦਿੱਤਾ ਗਿਆ। ਉਹ ਜਿਹੜੀ ਵੱਡੀ ਧਿਰ ਆ ਉਹਨੂੰ ਵੀ ਬੁਲਾਇਆ ਜਾਵੇ। ਇਹ ਇਉਂ ਨਹੀਂ ਵੀ ਇੱਕ ਦੇ ਨਾਲ ਹੀ ਗੱਲ ਸਰ ਜਾਣੀ ਆ, ਵੱਡੀ ਧਿਰ ਨੂੰ ਵੀ ਬੁਲਾਉਣ ਦੀ ਲੋੜ ਆ। ਹੁਣ ਜੇ ਆਪਾਂ ਕਹੀਏ ਵੀ ਢੱਡਰੀਆਂ ਵਾਲਾ ਨੇ ਇਹ ਗੱਲ ਕਹੀ ਸੀ ਕਿ ਮੈਂ ਪੀੜਤ ਧਿਰ ਆ ਤੇ ਪੀੜਤ ਧਿਰ ਨੂੰ ਆਪਾਂ ਬੁਲਾ ਲਈਏ ਤੇ ਜਿਹੜੀ ਦੂਜੀ ਧਿਰ ਪੀੜਤ ਕਰਨ ਵਾਲੀ ਉਹਨੂੰ ਬੁਲਾਈਏ ਨਾ, ਤੇ ਇਹਦੇ ਵਿੱਚ ਵੀ ਕੋਈ ਵਧੀਆ ਗੱਲ ਨਹੀਂ ਜਾਪਦੀ। ਸੋ ਲੋੜ ਇਸ ਵਕਤ ਇਸ ਗੱਲ ਦੀ ਆ ਕਿ ਢੱਡਰੀਆਂ ਵਾਲੇ ਹੋਰਾਂ ਨੂੰ ਵੀ ਬੁਲਾਇਆ ਜਾਵੇ ਤੇ ਲੋੜ ਇਸ ਵਕਤ ਇਸ ਗੱਲ ਦੀ ਆ ਕਿ ਭਾਈ ਇਸ ਮਸਲੇ ਦਾ ਨਿਪਟਾਰਾ ਕੀਤਾ ਜਾਵੇ ਤੇ ਪੰਥਕ ਵਿਚਾਰਧਾਰਾ ਅੱਗੇ ਵਧੇ ਤੇ ਜਿਹੜੀਆਂ ਇਸ ਵੇਲੇ ਪੰਥਕ ਜਥੇਬੰਦੀਆਂ ਉਹ ਵੀ ਇੱਕ ਹੋਣ, ਪ੍ਰਚਾਰਕ ਧਿਰਾਂ ਵੀ ਇੱਕ ਹੋਣ ਤੇ ਇਹਨਾਂ ਵਿਚਲੀਆਂ ਵੰਡੀਆਂ ਮੁੱਕਣ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ Punjab ਸਰਕਾਰ ਦੀ NRI ਮਿਲਣੀ ਹੋਈ ਹੈ ਜੀ, ਤੇ ਇਸ ਮਿਲਣੀ ਦੇ ਵਿੱਚ ਕਹਿੰਦੇ NRIਆਂ ਦੇ ਜਿਹੜੇ ਮਸਲੇ ਨੇ ਉਹਦਾ ਚ ਸਭ ਤੋਂ ਵੱਡਾ ਜਿਹੜਾ ਮਸਲਾ ਹੈ ਉਹ ਜ਼ਮੀਨੀ ਵਿਵਾਦ ਦਾ ਸਾਹਮਣੇ ਆਇਆ ਜੀ।
ਬਿਲਕੁਲ ਜੀ ਬਿਲਕੁਲ। ਦੇਖੋ ਹਰਮਨ ਜੀ, ਗੱਲ ਇਹ ਆ ਵੀ Punjab ਦੇ ਵਿੱਚ ਨਾ ਇੱਕ NRI ਸਭਾ ਵੀ ਬਣੀ ਆ, ਜਿਹਦੇ ਕੋਲੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅਰਜ਼ੀਆਂ NRI ਭੈਣਾਂ ਵੀਰਾਂ ਦੀਆਂ, ਪੰਜਾਬੀਆਂ ਦੀਆਂ, ਜਿਹੜੇ ਕਿ ਕਿਸੇ ਦੀ ਕੋਈ ਜ਼ਮੀਨ ਤੇ ਕਬਜ਼ਾ ਹੋ ਗਿਆ, ਕਿਸੇ ਤੇ ਝੂਠਾ ਪਰਚਾ ਹੋ ਗਿਆ, ਕਿਸੇ ਦੇ ਕੋਈ ਨੂੰਹ ਧੀ ਦਾ ਪੁੱਤ ਦਾ ਰੌਲਾ, ਕਿਸੇ ਦੇ ਦੁਕਾਨ ਤੇ ਕਬਜ਼ਾ ਹੋ ਗਿਆ, ਕਿਸੇ ਦੇ ਘਰ ਤੇ ਕਬਜ਼ਾ ਹੋ ਗਿਆ, ਕਿਸੇ ਨੂੰ ਕੋਈ ਠੇਕਾ ਨਹੀਂ ਦਿੰਦਾ, ਕਿਸੇ ਤੇ ਝੂਠੇ ਪਰਚੇ ਦਰਜ ਕਰਵਾਤੇ ਆ। ਉਹ ਅਰਜ਼ੀਆਂ ਬਹੁਤ ਪਈਆਂ ਪਰ ਮਸਲੇ ਦਾ ਹੱਲ ਨਹੀਂ ਨਿਕਲਦਾ। ਹੁਣ ਜਿਹੜੀ ਤਾਜ਼ਾ ਜਾਣਕਾਰੀ ਆਈ ਆ ਵੀ ਜਿਹੜੇ Punjab ਦੇ NRI ਮਹਿਕਮਿਆਂ ਦੇ ਮੰਤਰੀ ਆ ਕੁਲਦੀਪ ਸਿੰਘ ਧਾਲੀਵਾਲ, ਧਾਲੀਵਾਲ ਸਾਹਿਬ ਨੇ ਇਹ ਗੱਲ ਕਹੀ ਆ, ਉਹ ਕਹਿੰਦੇ ਜੀ ਕਿ ਅਸੀਂ ਇਸ ਵੇਲੇ Punjab ਦੇ ਵਿੱਚ ਸਭ ਕੁਝ ਠੀਕ ਕਰਨ ਦੇ ਲਈ ਵਚਨਬੱਧ ਆ। ਉਹ ਕਹਿੰਦੇ ਜੀ Punjab ਦੇ ਵਿੱਚ ਅਸੀਂ ਲੋਕਾਂ ਦੇ ਨਾਲ ਖੜੇ ਆ, Punjab ਦੇ ਵਿੱਚ ਲੋਕਾਂ ਦੇ ਮਸਲੇ ਹੱਲ ਕਰਾਂਗੇ। ਉਹ ਕਹਿੰਦੇ ਜੀ ਸਮੇਂ ਦੀ ਜ਼ਰੂਰਤ ਇਸ ਵਕਤ ਇਹ ਆ ਕਿ ਅਸੀਂ Punjab ਦੇ ਲੋਕਾਂ ਦੇ ਮਸਲੇ ਪਹਿਲ ਦੇ ਆਧਾਰ ਤੇ ਹੱਲ ਕਰੀਏ। ਉਹਨਾਂ ਨੇ ਆਹ ਗੱਲਾਂ ਆਖੀਆਂ। ਉਹਨਾਂ ਨੇ ਪਤਾ ਲੱਗਾ ਜੀ ਕਿ NRI ਮਿਲਣੀ ਕੀਤੀ ਆ। NRI ਮਿਲਣੀ ਕਰਕੇ ਉਹਨਾਂ ਨੇ ਤੇ ਇਹ ਗੱਲ ਕਹੀ ਆ ਵੀ ਅਸੀਂ ਵੀਡੀਓ ਕਾਨਫਰੰਸਿੰਗ ਦੇ ਰਾਹੀਂ ਤੇ ਜਿਹੜੇ ਲੋਕ ਆ ਦੇਸ਼ ਵਿਦੇਸ਼ ਦੇ ਵਿੱਚ ਵਸਦੇ Punjabi, ਉਹਨਾਂ ਦੀਆਂ ਗੱਲਾਂ ਬਾਤਾਂ ਸੁਣੀਆਂ। ਇਹਦੇ ਵਿੱਚ ਪਤਾ ਲੱਗਾ ਜੀ ਕਿ ਸਭ ਤੋਂ ਵੱਧ ਜਿਹੜੇ ਆ ਮਸਲੇ ਉਹ ਆਏ ਹੈਗੇ ਜੀ ਜ਼ਮੀਨੀ ਵਿਵਾਦਾਂ ਦੇ। ਜ਼ਮੀਨੀ ਵਿਵਾਦਾਂ ਦੇ ਮਸਲੇ ਸਭ ਤੋਂ ਵੱਧ ਸਾਹਮਣੇ ਆਏ ਆ। ਸੋ ਦੇਖਦੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ। ਪਰ ਗੱਲ ਅਸਲ ਦੇ ਵਿੱਚ ਇਹ ਆ ਵੀ Punjab ਦੇ ਵਿੱਚ NRI ਭੈਣਾਂ ਵੀਰਾਂ ਦੇ ਜਹਾਜ਼ ਹੋਰ ਲੈਂਡ ਹੋ ਸਕਦੇ ਆ। ਮੈਂ ਕਈ ਵਾਰੀ NRI ਭੈਣਾਂ ਵੀਰਾਂ ਨੂੰ ਮਿਲਦਾ ਜਦੋਂ, ਉਹ ਕਹਿੰਦੇ ਬਾਈ ਜੀ ਸਾਡਾ ਚਿੱਤ ਕਰਦਾ ਸੀ Punjab ਦੇ ਵਿੱਚ ਇੱਕ ਵਾਰ ਨਹੀਂ, ਸਾਲ 'ਚ ਦੋ ਵਾਰ ਆਈਏ, ਸਾਡਾ ਚਿੱਤ ਕਰਦਾ ਸੀ 6 ਮਹੀਨੇ ਲਾ ਕੇ ਜਾਈਏ, ਪਰ ਜਦੋਂ ਅਸੀਂ ਵੇਹਨੇ 15-20 ਦਿਨਾਂ ਬਾਅਦ ਵੀ ਭਾਈ ਨਾ ਕੋਈ ਸਹੀ ਤਰੀਕੇ ਨਾਲ ਬੁਲਾਉਂਦਾ ਤੇ ਜੇ ਕਿਤੇ ਪੁਲਿਸ ਮਹਿਕਮੇ ਦੇ ਨਾਲ ਜਾਂ ਕਿਤੇ ਹਸਪਤਾਲ 'ਚ ਵਾਹ ਪੈ ਜੇ ਤਾਂ ਛਿੱਲ ਲੈਂਦੇ ਆ। ਇਸ ਕਰਕੇ ਅਸੀਂ ਓਨੀ ਪੈਰੀਂ ਵਾਪਸ ਫੇਰ ਮੁੜ ਜਾਂਦੇ ਵੀ ਸਾਡੀ ਹੋਲੀਡੇ ਹੀ ਰਹਿ ਜਾਂਦੀ ਆ। ਸਾਡਾ ਕੋਈ ਇੱਥੇ ਪੱਕੇ ਤੌਰ ਦੇ ਉੱਤੇ ਰਹਿਣ ਨੂੰ ਚਿੱਤ ਕਰਦਾ ਪਰ ਚਿੱਤ ਰਹਿਣ ਨਹੀਂ ਦਿੱਤਾ ਜਾਂਦਾ। ਸੋ ਲੋੜ ਇਸ ਵਕਤ ਇਸ ਗੱਲ ਦੀ ਕਿ ਉਹਨਾਂ ਦੀਆਂ ਜਾਇਦਾਦਾਂ ਨੂੰ ਬਚਾਇਆ ਜਾਵੇ। ਉਹ ਜਦੋਂ ਵਿਦੇਸ਼ਾਂ ਦੇ ਵਿੱਚੋਂ ਆਉਂਦੇ ਕੁਝ ਖਰਚ ਕੇ ਹੀ ਜਾਂਦੇ, ਕੁਝ ਕਮਾ ਕੇ ਨਹੀਂ ਜਾਂਦੇ। ਜੇ ਮੰਨ ਲਓ ਹੁਣ ਕੋਈ ਬੰਦਾ ਬਾਹਰੋਂ ਆ ਰਿਹਾ, ਉਹਨੇ ਲੱਖ 1.5 ਲੱਖ ਦੀ ਟਿਕਟ ਵੀ ਲੈਣੀ ਆ, ਕੰਮ ਵੀ ਛੱਡ ਕੇ ਆਉਣਾ, ਇੱਥੇ ਵੀ 5-4 ਲੱਖ ਰੁਪਇਆ ਖਰਚ ਕੇ ਜਾਊਗਾ, ਗੱਡੀ ਦੀ ਬੁਕਿੰਗ ਵੀ ਹੋਊਗੀ, ਕੋਈ ਵਿਆਹ ਦੁੱਖ ਸੁੱਖ ਦੇ ਵਿੱਚ ਵੀ ਜਾਊਗਾ। ਸੋ ਸਾਰਾ ਕੁਝ ਉਹ ਖਰਚਣ ਹੀ ਆਇਆ, ਕੁਝ ਕਮਾਉਣ ਨਹੀਂ ਆਇਆ। ਇਸ ਕਰਕੇ ਇਹਨਾਂ NRI ਭੈਣਾਂ ਵੀਰਾਂ ਦੀ ਵੱਧ ਤੋਂ ਵੱਧ ਬਾਂਹ ਫੜਨੀ ਚਾਹੀਦੀ ਹੈ ਜੀ।
ਜੀ, ਤੇ ਟਹਿਣਾ ਸਾਹਿਬ, ਇੱਕ ਬੜੀ ਹੈਰਾਨ ਕਰਦੀ ਖਬਰ ਸਾਹਮਣੇ ਆਈ ਹੈ, Punjab 'ਚ ਕਹਿੰਦੇ ਅਮਰੀਕਾ ਦੇ ਉਪ ਰਾਸ਼ਟਰਪਤੀ ਦਾ ਵਿਰੋਧ ਕੀਤਾ ਜਾ ਰਿਹਾ ਜੀ, ਕਿਉਂ?
ਦੇਖੋ, ਮੈਂ ਨਾ ਇਸ ਗੱਲ ਦੇ ਉੱਤੇ ਬੜਾ ਹੈਰਾਨ ਹੋਇਆ, ਮੈਨੂੰ ਹਾਸਾ ਵੀ ਆਇਆ, ਵੈਸੇ ਇਹ ਅਵੱਲੀ ਜਿਹੀ ਗੱਲ ਹੈ। ਜੇਡੀ ਵੇਂਸ ਆ ਜਿਹੜੇ ਉਹ ਅਮਰੀਕਾ ਦੇ ਉਪ ਰਾਸ਼ਟਰਪਤੀ ਆ, ਉਹ Bharat ਦੇ ਵਿੱਚ 4 ਦਿਨ ਦੇ ਦੌਰੇ ਤੇ ਆਏ ਆ, ਪ੍ਰਧਾਨ ਮੰਤਰੀ ਮੋਦੀ ਨਾਲ ਮੁਲਾਕਾਤ ਕੀਤੀ ਆ। ਚਲੋ ਬਾਕੀ ਦੇਸ਼ਾਂ ਦੀਆਂ, ਦੋ ਦੇਸ਼ਾਂ ਦੀਆਂ ਵੱਖੋ ਵੱਖਰੀਆਂ ਨੀਤੀਆਂ, ਉਹਦੇ ਬਾਰੇ ਆਪਾਂ ਨੂੰ ਬਹੁਤਾ ਇਲਮ ਨਹੀਂ ਹੈਗਾ, ਪਰ ਉਹ ਸਾਡੇ ਮਹਿਮਾਨ ਬਣ ਕੇ ਆਏ ਆ, ਪ੍ਰਾਹੁਣੇ ਬਣ ਕੇ ਆਏ ਆ ਤੇ ਦੇਸ਼ ਦੇ ਵਿੱਚ ਉਹਨਾਂ ਨੇ Punjab 'ਚ ਨਹੀਂ ਆਉਣਾ, ਨਾ amritsar ਆਉਣਾ, ਨਾ ਰਾਮਾ ਮੰਡੀ ਆਉਣਾ, ਨਾ ਭਿੱਖੀਵਿੰਡ ਆਉਣਾ, ਨਾ ਭੁੱਚੋ ਮੰਡੀ ਆਉਣਾ, ਨਾ ਕਿਤੇ ਹੋਰ ਆਉਣਾ। ਪਰ ਵਿਰੋਧ ਅਸੀਂ Punjab 'ਚ ਕਰਦੇ ਆ। ਹੁਣ ਅਮਰੀਕਾ ਦਾ ਉਪ ਰਾਸ਼ਟਰਪਤੀ ਆ, Punjab 'ਚ ਉਹਨੇ ਆਉਣਾ ਨਹੀਂ, ਇਸ ਸੜਕ ਤੇ ਵੀ ਨਹੀਂ ਆਉਣਾ, ਤੇ ਆਪਾਂ ਉਹਨਾਂ ਦਾ amritsar 'ਚ ਪੁਤਲਾ ਫੂਕੀ ਜਾਈਏ, ਇਹਦੀ ਤੁਕ ਕੀ ਬਣਦੀ, ਤਾਂ ਮੂਰਖਤਾ ਵਾਲੀ ਗੱਲ ਆ। ਸਰਵਣ ਸਿੰਘ ਪੰਧੇਰ ਨੇ ਜਿਹੜੇ, ਉਹਨਾਂ ਨੇ ਕਿਹਾ ਜੀ ਕਿ ਅਮਰੀਕਾ ਦੀਆਂ ਕਾਰਪੋਰੇਟ ਨੀਤੀਆਂ ਕਿਸਾਨ ਮਾਰੂ ਆ ਤੇ Bharat ਸਰਕਾਰ ਦੀਆਂ ਨੀਤੀਆਂ ਵੀ ਕਿਸਾਨ ਮਾਰੂ ਆ। ਉਹ ਕਹਿੰਦੇ ਵੀ ਭਾਈ ਜੇਡੀ ਵੇਂਸ ਤੇ ਅਮਰੀਕੀ ਰਾਸ਼ਟਰਪਤੀ ਟਰੰਪ ਆ ਜਿਹੜਾ, ਇਹਨਾਂ ਦੀਆਂ ਨੀਤੀਆਂ ਕਿਸਾਨ ਪੱਖੀ ਨਹੀਂ ਆ। ਇਸ ਕਰਕੇ ਅਸੀਂ ਜੇਡੀ ਵੇਂਸ ਦੇ ਆਉਣ ਦੇ ਉੱਤੇ ਉਹਨਾਂ ਦੇ ਵੀ ਪੁਤਲੇ ਫੂਕ ਰਹੇ ਆ 22 ਤੇ 23 ਤਰੀਕ ਨੂੰ, ਤੇ Bharat ਦੀ ਸਰਕਾਰ ਦੇ ਵੀ। ਉਹਨਾਂ ਨੇ ਕਿਹਾ ਜੀ ਕਿ ਦੇਖੋ ਅਸੀਂ ਇਹਨਾਂ ਨੂੰ ਕਾਰਪੋਰੇਟ ਪੱਖੀ ਲੋਕਾਂ ਨੂੰ ਸਬਕ ਸਿਖਾਵਾਂਗੇ।
ਮੇਰੇ ਲਈ ਤਾਂ ਹੈਰਾਨੀ ਵਾਲੀ ਗੱਲ ਆ ਵੀ ਭਾਈ ਇਹ ਕਿਹੜਾ ਸਬਕ ਸਿਖਾਉਣ ਦਾ ਤਰੀਕਾ ਹੋਇਆ, ਪਰ ਉਹਨਾਂ ਨੇ ਇਹ ਗੱਲ ਕਹੀ ਆ। ਮੈਨੂੰ ਇਹ ਲੱਗਦਾ ਵੀ ਇਹ ਤਾਂ ਐਵੇਂ ਨਾ ਹਨੇਰੇ 'ਚ ਡਾਂਗਾ ਮਾਰਨ ਵਾਲੀ ਗੱਲ ਆ ਵੀ ਅਸੀਂ ਪੁਤਲੇ ਫੂਕਾਂਗੇ, ਉਹਨੂੰ ਤਾਂ ਪਤਾ ਵੀ ਨਹੀਂ ਲੱਗਣਾ ਮੇਰੇ ਪੁਤਲੇ ਫੂਕੇ ਆ। ਉਹਨੂੰ ਸ਼ਾਇਦ ਇਹ ਵੀ ਨਾ ਪਤਾ ਹੋਵੇ Punjab ਦੇ ਕਿਹੜੇ ਹਿੱਸੇ ਦੇ ਵਿੱਚ ਮੇਰਾ ਕੋਈ ਪੁਤਲਾ ਫੂਕਿਆ, ਕਿਹਨੇ ਫੂਕਿਆ, ਕਾਹਤੋਂ ਫੂਕਿਆ, ਉਹਦੇ ਤੱਕ ਇਹ ਜਾਣਕਾਰੀ ਵੀ ਨਹੀਂ ਪਹੁੰਚਣੀ, ਪਰ ਆਪਦੇ ਮਨ ਦਾ ਗੁੱਭ ਘਲਾਟ ਆਪਾਂ ਕੱਢ ਲੈਣਾ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ Punjab ਦੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਹੋਰਾਂ ਦੀ। ਉਹਨਾਂ ਨੇ ਅਕਾਲੀ ਦਲ ਵਾਰਸ Punjab ਦੇ ਜਥੇਬੰਦੀ ਦੇ ਉੱਪਰ ਗੰਭੀਰ ਇਲਜ਼ਾਮ ਲਗਾਏ ਨੇ। ਉਹ ਕਹਿੰਦੇ ਮੇਰੀ ਹੱਤਿਆ ਦੀ ਸਾਜ਼ਿਸ਼ ਰਚੀ ਜਾ ਰਹੀ ਹੈ ਜੀ।
ਬਿਲਕੁਲ ਜੀ ਬਿਲਕੁਲ। ਅਸਲ ਦੇ ਵਿੱਚ ਉਹਨਾਂ ਨੇ ਗੱਲ ਕਹੀ ਆ ਕਿ ਮੇਰੀ ਹੱਤਿਆ ਦੀ ਸਾਜ਼ਿਸ਼ ਰਚੀ ਜਾ ਰਹੀ ਆ। ਉਹਨਾਂ ਨੇ ਕਿਹਾ ਜੀ ਕਿ ਮੈਨੂੰ ਮਾਰਨ ਦੀਆਂ ਕੋਸ਼ਿਸ਼ਾਂ। ਅਸਲ ਦੇ ਵਿੱਚ ਨਾ ਕੱਲ ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਆ। ਇਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ Amritpal Singh ਤੇ ਉਹਨਾਂ ਦੀ ਟੀਮ ਦੇ ਉੱਤੇ ਕਈ ਦੋਸ਼ ਲਾਏ ਆ। ਉਹਨਾਂ ਨੇ ਕਿਹਾ ਜੀ Amritpal Singh ਨਸ਼ੇੜੀ ਬੰਦਾ, ਉਹ ਜੇਲ੍ਹ ਦੇ ਵਿੱਚ ਗੋਲੀਆਂ ਤੇ ਲੱਗ ਗਿਆ, ਉਹਦੇ ਵੱਲੋਂ ਕੁਝ ਵੀ ਚੰਗਾ ਨਹੀਂ ਕੀਤਾ ਜਾ ਰਿਹਾ, ਇਹ ਤਾਂ ਐਵੇਂ ਵੀ ਅਸੀਂ ਸਿੱਖੀ ਦੇ ਐਦਾਂ ਹਾਂ ਫਲਾਂ ਹਾਂ, ਇਹ ਡਰਾਮੇਬਾਜ਼ੀ ਕਰ ਰਹੇ ਆ, ਹੋਰ ਕੁਝ ਵੀ ਨਹੀਂ। ਨਾਲ ਹੀ ਇਹ ਗੱਲ ਕਹੀ ਆ ਵੀ Amritpal Singh ਦੇ ਸਮਰਥਕਾਂ ਦਾ ਇੱਕ WhatsApp group ਆ, ਉਸ WhatsApp group ਦੇ ਵਿੱਚ ਰਵਨੀਤ ਬਿੱਟੂ, ਬਿਕਰਮ ਮਜੀਠੀਆ ਤੇ ਅਮਿਤ ਸ਼ਾਹ ਨੂੰ ਜਾਨੀ ਤੌਰ ਦੇ ਉੱਤੇ ਨੁਕਸਾਨ ਪਹੁੰਚਾਉਣ ਦੀਆਂ ਚਰਚਾਵਾਂ ਚੱਲਦੀਆਂ। ਮੋਗੇ ਦੀ ਪੁਲਿਸ ਦੇ ਵੱਲੋਂ WhatsApp group ਨਾਲ ਸੰਬੰਧਿਤ 2 ਬੰਦਿਆਂ ਨੂੰ ਚੱਕ ਵੀ ਲਿਆ ਗਿਆ। ਕਹਿੰਦੇ ਵੀ ਇਹਦੇ ਵਿੱਚ 400-500 ਬੰਦਾ ਇਸ WhatsApp group ਦੇ ਵਿੱਚ ਹੈਗਾ। ਸੋ ਜਿਹੜੀ ਉਹ ਚੈਟ ਚੱਲਦੀ ਆ ਆਪਸ ਦੇ ਵਿੱਚ, ਜਿਹੜੀਆਂ ਗੱਲਾਂ ਚੱਲਦੀਆਂ, ਉਹਦੇ ਸਕਰੀਨਸ਼ਾਟ ਆ ਜਿਹੜੇ ਮਜੀਠੀਆ ਕੋਲੇ ਵੀ ਪਹੁੰਚੇ, ਉਹਦੇ ਸਕਰੀਨਸ਼ਾਟ ਰਵਨੀਤ ਬਿੱਟੂ ਹੋਰਾਂ ਕੋਲੇ ਵੀ ਪਹੁੰਚੇ ਆ। ਬਿੱਟੂ ਹੋਰਾਂ ਨੇ ਗੱਲ ਕਹੀ ਆ ਕਿ ਮੈਨੂੰ ਮਾਰਨ ਦੀਆਂ ਸਾਜ਼ਿਸ਼ਾਂ ਘੜੀਆਂ ਜਾ ਰਹੀਆਂ ਇਸ ਜਥੇਬੰਦੀ ਦੇ ਵੱਲੋਂ। ਬਿਕਰਮ ਸਿੰਘ ਮਜੀਠੀਆ ਨੇ ਗੱਲ ਕਹੀ ਆ ਵੀ ਜੇਲ੍ਹ ਦੇ ਵਿੱਚ ਕੋਈ ਐਡਾ ਵੱਡਾ ਸੂਰਮਾ ਨਹੀਂ, ਉਹ ਬੰਦਾ ਸੋਨਾ ਲੁੱਟਣ ਵਾਲਿਆਂ ਦੇ ਨਾਲ ਰਿਹਾ, ਉਹ ਬੰਦਾ ਗੈਂਗਸਟਰਾਂ ਦੇ ਨਾਲ ਸੰਪਰਕ ਦੇ ਵਿੱਚ ਆ, ਉਹ ਜੇਲ੍ਹ ਦੇ ਵਿੱਚ ਵੀ ਮੋਬਾਈਲ ਰੱਖਦਾ ਤੇ ਉਹ ਕੋਈ ਪੰਥ ਦਾ ਕਦਰਦਾਨ ਨਹੀਂ ਹੈਗਾ, ਇਹ ਸਾਰੀ ਡਰਾਮੇਬਾਜ਼ੀ ਹੈਗੀ ਆ ਅੰਮ੍ਰਿਤਪਾਲ ਦੇ ਬਾਰੇ। ਉਸ ਤੋਂ ਅਗਲੀ ਗੱਲ ਇਹ ਜੀ ਕਿ ਅੰਮ੍ਰਿਤਪਾਲ ਦੇ ਪਿਤਾ ਨੇ ਗੱਲ ਕਹੀ ਤਰਸੇਮ ਸਿੰਘ ਹੋਰਾਂ ਨੇ ਕਿ ਅਸੀਂ ਅਦਾਲਤ ਦਾ ਦਰਵਾਜ਼ਾ ਖੜਕਾਵਾਂਗੇ, ਮੇਰੇ ਪੁੱਤ ਦੀ ਜੇਲ੍ਹ ਦੇ ਵਿੱਚ ਹੱਤਿਆ ਦੀ ਸਾਜ਼ਿਸ਼ ਰਚੀ ਜਾ ਰਹੀ ਆ। ਕਿਉਂਕਿ ਆਪਾਂ ਜਾਣਦੇ ਕਿ ਅੰਮ੍ਰਿਤਪਾਲ ਦੀ NSA ਦੇ ਵਿੱਚ 1 ਸਾਲ ਦਾ ਵਾਧਾ ਹੋਰ ਹੋ ਗਿਆ, 9 ਉਹਦੇ ਨਾਲ ਦੇ ਸਾਥੀ ਇਸ ਵੇਲੇ Punjab ਦੀਆਂ ਜੇਲ੍ਹਾਂ ਦੇ ਵਿੱਚ ਸ਼ਿਫਟ ਆ ਤੇ ਅੰਮ੍ਰਿਤਪਾਲ ਦੇ ਸਮਰਥਕ ਇਹ ਗੱਲ ਕਹਿੰਦੇ ਵੀ ਭਾਈ ਅੰਮ੍ਰਿਤਪਾਲ ਨੂੰ ਕਿਉਂ ਨਹੀਂ ਕੀਤਾ ਗਿਆ ਸ਼ਿਫਟ, ਉਹਦੇ ਉੱਤੇ NSA ਕਿਉਂ ਵਧਾਈ ਗਈ ਹੈ, ਜੇਕਰ ਬਾਕੀ 9 ਦੇ ਉੱਤੋਂ ਹਟਾ ਦਿੱਤੀ ਗਈ ਹੈ ਤਾਂ ਉਹਨਾਂ ਦੇ ਵਿੱਚ ਵਾਧਾ ਨਹੀਂ ਕੀਤਾ ਗਿਆ। ਸੋ ਇਸ ਤਰੀਕੇ ਦੇ ਰੌਲੇ ਚੱਲ ਰਹੇ ਆ। Punjab ਦੀ ਰਾਜਨੀਤੀ, ਮੈਂ ਅੱਗੇ ਵੀ ਗੱਲ ਕਹਿਣਾ ਹੁੰਦਾ, 4-4 ਦਿਨ ਲਈ ਵੱਖ-ਵੱਖ ਮੁੱਦਿਆਂ ਤੇ ਉਬਲਦੀ ਆ। ਕਦੇ Punjab ਦੇ ਵਿੱਚ ਅਮਨਦੀਪ ਕੌਰ ਕਾਲੀ ਥਾਰ ਵਾਲੀ ਦਾ ਮੁੱਦਾ ਉਛਲਦਾ, ਕਦੇ Punjab ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਕੀਤੇ ਗਏ ਬੰਬਾਂ ਦੇ ਖੁਲਾਸੇ ਦਾ ਮੁੱਦਾ ਉੱਠਦਾ, ਕਦੇ Punjab ਦੇ ਵਿੱਚ ਭਗਵੰਤ ਮਾਨ ਦੇ ਭੰਗੜੇ ਦੀ ਗੱਲ ਚੱਲ ਪੈਂਦੀ ਵੀ ਭਾਈ ਕੇਜਰੀਵਾਲ ਕਿਵੇਂ ਨਚਾਈ ਜਾਂਦਾ। ਅੱਜ ਕੱਲ੍ਹ Punjab ਦੇ ਵਿੱਚ Amritpal Singh ਦਾ ਮੁੱਦਾ ਚੱਲਦਾ, 3 ਕੁ ਦਿਨਾਂ ਬਾਅਦ ਕੋਈ ਹੋਰ ਮੁੱਦਾ ਆ ਜਾਣਾ, ਬਸ ਇੰਨੀ ਕੁ ਗੱਲ ਹੈਗੀ ਆ। ਸੋ 100 ਹੱਥ ਰੱਸਾ ਸਿਰੇ ਤੇ ਗੰਢ ਇਹ ਗੱਲ ਆ ਕਿ Amritpal Singh ਦੇ ਸਮਰਥਕ ਕਹਿੰਦੇ ਜੀ ਕਿ 2027 ਦੇ ਵਿੱਚ ਉਹਨੇ ਮੁੱਖ ਮੰਤਰੀ ਬਣ ਜਾਣਾ। ਮੇਰੇ ਮਨ ਦੇ ਵਿੱਚ ਸਵਾਲ ਇਹ ਆ ਵੀ ਜੇਕਰ ਉਹ ਬਾਹਰ ਹੀ ਨਹੀਂ ਆਇਆ ਤੇ ਉਹਨੇ ਮੁੱਖ ਮੰਤਰੀ ਕਿਵੇਂ ਬਣ ਜਾਣਾ?
ਉਹ ਜੇਲ੍ਹ ਦੇ ਵਿੱਚ ਬੈਠੇ ਨੂੰ ਖਡੂਰ ਸਾਹਿਬ ਦੇ ਲੋਕਾਂ ਨੇ ਜਿਤਾਇਆ ਜ਼ਰੂਰ, ਪਰ ਗੱਲ ਇਹ ਜੀ ਕਿ ਇਹ ਦੁੱਧ ਦੇ ਉਬਾਲ ਵਰਗੀਆਂ ਗੱਲਾਂ ਹੁੰਦੀਆਂ, ਇਹ ਹਮੇਸ਼ਾ ਇੱਕੋ ਜਿਹੀਆਂ ਰਹਿਣ ਜ਼ਰੂਰੀ ਨਹੀਂ ਹੁੰਦੀਆਂ। ਸੋ Amritpal Singh ਨੂੰ ਇਸ ਵੇਲੇ ਅਦਾਲਤ ਦੇ ਵੱਲੋਂ ਜਾਂ ਕਹਿ ਦਈਏ ਲੋਕ ਸਭਾ ਦੇ ਸਪੀਕਰ ਦੇ ਵੱਲੋਂ ਸੈਸ਼ਨ ਦੇ ਵਿੱਚ ਹਿੱਸਾ ਲੈਣ ਦੀ ਇਜਾਜ਼ਤ ਵੀ ਨਹੀਂ ਮਿਲੀ ਤੇ ਹਾਲੇ ਤੱਕ ਉਹ ਐਮਪੀ ਬਣਨ ਤੋਂ ਬਾਅਦ Punjab ਦੇ ਵਿੱਚ ਵੀ ਨਹੀਂ ਆ ਸਕਿਆ ਤੇ ਉਹਦੀ ਐਨਐਸਏ ਦੇ ਵਿੱਚ ਇੱਕ ਵਾਰ ਫਿਰ ਵਾਧਾ ਕੀਤਾ ਗਿਆ, 2 ਸਾਲ ਉਹਨੂੰ ਪਹਿਲਾਂ ਹੋ ਗਏ ਅੰਦਰ, ਤੇ ਵੇਹਨੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਚਲੋ ਇਹ ਤਾਂ ਹੋ ਗਈ ਕਿ ਅੰਮ੍ਰਿਤਪਾਲ ਹੋਰਾਂ ਦੀ ਜਥੇਬੰਦੀ ਦੇ ਉੱਪਰ ਦੋਸ਼ ਲਾਏ ਗਏ, ਉਧਰ ਦੂਸਰੇ ਬੰਨੇ ਤਾਂ Amritpal Singh ਦੇ ਪਿਤਾ ਨੇ ਵੀ ਦੋਸ਼ ਲਾਏ, ਉਹ ਕਹਿੰਦੇ ਜੇਲ੍ਹ 'ਚ ਮੇਰੇ ਪੁੱਤ ਦੀ ਜਾਨ ਨੂੰ ਵੀ ਖਤਰਾ।
ਬਿਲਕੁਲ ਜੀ, ਜਿਵੇਂ ਮੈਂ ਤੁਹਾਨੂੰ ਦੱਸਿਆ ਹੀ ਆ ਕਿ Amritpal Singh ਦੇ ਪਿਤਾ ਤਰਸੇਮ ਸਿੰਘ ਹੋਰਾਂ ਨੇ ਕਿਹਾ ਕਿ ਜੇਲ੍ਹ ਦੇ ਵਿੱਚ ਮੇਰੇ ਪੁੱਤ ਦੀ ਜਾਨ ਨੂੰ ਖਤਰਾ ਹੈਗਾ। ਉਹਨਾਂ ਨੇ ਕਿਹਾ ਜੀ ਕਿ ਇੱਕ ਸਾਜ਼ਿਸ਼ ਘੜੀ ਜਾ ਰਹੀ ਆ, ਮੇਰੇ ਪੁੱਤ ਨੂੰ ਮਾਰਨ ਦੀਆਂ ਸਾਜ਼ਿਸ਼ਾਂ ਇਸ ਵੇਲੇ ਚੱਲ ਰਹੀਆਂ ਤੇ ਉਹਨੂੰ Punjab ਦਾ ਮੁੱਖ ਮੰਤਰੀ ਬਣਦਾ ਵੇਖਣਾ ਨਹੀਂ ਚਾਹੁੰਦੇ ਇਹ। ਤੇ ਵੱਡੀਆਂ ਧਿਰਾਂ ਦੇ ਵੱਲੋਂ ਜਿਹੜੇ ਕਿ ਅਖੌਤੀ ਪੰਥਕ ਲੰਬੜਦਾਰ ਆ, ਉਹਨਾਂ ਦੇ ਵੱਲੋਂ ਇਹ ਗੱਲਾਂ ਕਹੀਆਂ ਜਾ ਰਹੀਆਂ ਕਿ ਅਸੀਂ ਆਹ ਕਰਾਂਗੇ, ਅਸੀਂ ਉਹ ਕਰਾਂਗੇ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਇਸ ਵੇਲੇ ਜ਼ਰੂਰਤ ਇਸ ਗੱਲ ਦੀ ਆ ਕਿ ਅਸੀਂ ਸਾਰੇ ਮਿਲ ਬੈਠ ਕੇ ਵਿਚਾਰ ਕਰਕੇ ਤੇ ਮਸਲੇ ਦਾ ਹੱਲ ਕਰੀਏ। ਉਹਨਾਂ ਨੇ ਕਿਹਾ ਜੀ ਕਿ ਇਸ ਵੇਲੇ ਜ਼ਰੂਰਤ ਇਸ ਗੱਲ ਦੀ ਆ ਵੀ ਭਾਈ ਅਸੀਂ ਅੰਮ੍ਰਿਤਪਾਲ ਦੇ ਪੱਖ ਦੇ ਵਿੱਚ ਖੜੀਏ ਤੇ ਜਿਹੜਾ ਇਹ ਨਹੀਂ ਖੜ ਰਹੇ ਇਸ ਗੱਲ ਦੇ ਉੱਤੇ ਉਹ ਕਹਿੰਦੇ ਸਾਨੂੰ ਬੜਾ ਦੁੱਖ ਹੈਗਾ ਜੀ।
ਜੀ ਟਹਿਣਾ ਸਾਹਿਬ, Punjab ਦੇ ਛੱਪੜ ਕਹਿੰਦੇ ਹੁਣ ਸਾਫ਼ ਹੋ ਜਾਣੇ ਨੇ, Punjab ਦੇ 15,000 ਛੱਪੜਾਂ ਦੀ ਸਫਾਈ ਦਾ ਕੰਮ ਸ਼ੁਰੂ ਹੋ ਗਿਆ ਜੀ।
ਬਿਲਕੁਲ ਜੀ ਬਿਲਕੁਲ, Punjab ਦੇ 15,000 ਦੇ ਕਰੀਬ ਛੱਪੜਾਂ ਦੀ ਸਫਾਈ ਦਾ ਕੰਮ ਸ਼ੁਰੂ ਹੋ ਗਿਆ। ਲੰਘੇ ਕੱਲ Punjab ਦੇ ਕੈਬਨਿਟ ਮੰਤਰੀ ਤਰਨਜੀਤ ਸਿੰਘ ਸੌਂਦ ਹੋਰਾਂ ਨੇ ਇਹ ਗੱਲ ਕਹੀ ਆ। ਉਹਨਾਂ ਨੇ ਕਿਹਾ ਜੀ ਕਿ 4000 ਕਰੋੜ ਤੋਂ ਵੱਧ ਦਾ ਬਜਟ ਹੈਗਾ ਤੇ ਉਹ ਕਹਿੰਦੇ ਜੀ ਅਸੀਂ ਇਸ ਮਸਲੇ ਦੇ ਵਿੱਚ ਵਚਨਬੱਧ ਹਾਂ Punjab ਦੇ ਲੋਕਾਂ ਦੇ ਲਈ। ਦੇਖੋ Punjab ਦੇ ਵਿੱਚ ਛੱਪੜ ਆ ਜਿਹੜੇ ਉਹ ਗੰਦੇ ਵੀ ਬਹੁਤ ਆ, ਕਈ ਕਈ ਪੂਰ ਦਿੱਤੇ ਗਏ ਆ, ਕਈ ਪੂਰਨ ਵਾਲੇ ਆ, ਕਈਆਂ ਦੇ ਵਿੱਚ ਪਿੰਡ ਦਾ ਪੂਰੇ ਦਾ ਸੀਵਰੇਜ ਦਾ ਗੰਦਾ ਪਾਣੀ ਵੀ ਜਾ ਰਿਹਾ, ਜਿਹਦੇ ਕਰਕੇ ਮੁਸ਼ਕਾਟ ਵੰਡਦਾ, ਉਹ ਬਿਮਾਰੀਆਂ ਵੰਡਦਾ। ਸੋ Punjab ਦੇ ਵਿੱਚ ਛੱਪੜਾਂ ਦਾ ਮਸਲਾ ਹੱਲ ਹੋਣਾ ਚਾਹੀਦਾ। ਹਾਲੇ ਤੱਕ ਤਾਂ ਆਪਾਂ ਨਾ ਵਿਕਾਸ ਦੀ ਪਰਿਭਾਸ਼ਾ ਹੀ ਇਹ ਮੰਨੀ ਹੈ ਵੀ ਭਾਈ ਛੱਪੜਾਂ ਨੂੰ ਅਸੀਂ ਪੂਰ ਦਿਆਂਗੇ, ਛੱਪੜ ਸਾਫ਼ ਕਰ ਦਿਆਂਗੇ, ਨਾਲੀ ਬਣਾ ਦਿਆਂਗੇ, ਗਲੀ ਬਣਾ ਦਿਆਂਗੇ, ਸਟਰੀਟ ਲਾਈਟ ਲਾ ਦਿਆਂਗੇ, ਸੱਥ ਦੇ ਵਿੱਚ ਅਸੀਂ ਐ ਬੱਲਬ ਲਾ ਦਿਆਂਗੇ, ਆਹ ਤਾਂ ਸਾਡੇ ਵਿਕਾਸ ਚੱਲਦੇ ਆ। ਸੋ ਵਿਕਾਸ ਦੀ ਅਸਲ ਪਰਿਭਾਸ਼ਾ ਜਿਹੜੀ ਉਹ ਦੂਰ ਦੀ ਕੌਡੀ ਬਣੀ ਪਈ ਆ। ਵੇਹਨੇ ਭਾਈ ਇਸ ਮਾਮਲੇ ਦੇ ਵਿੱਚ ਕੀ ਬਣਦਾ ਜੀ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ। ਤੇ ਅੱਗੇ ਵਧਦੇ ਹਾਂ, Punjab ਦੇ ਵਿੱਚ ਕਹਿੰਦੇ ਕਿ ਹੁਣ ਇਹ ਸਾਰਾ ਕੁਝ ਤਾਂ ਵਾਪਰਿਆ, ਪਰ ਨਾਲ ਦੀ ਨਾਲ ਮੋਹਨ ਭਾਗਵਤ ਹੋਰਾਂ ਦੇ ਇੱਕ ਬਿਆਨ ਨੇ ਵੀ ਮੈਨੂੰ ਲੱਗਦਾ ਪੰਜਾਬੀਆਂ ਨੂੰ ਸੋਚਣ ਦੇ ਉੱਪਰ ਲਾ ਦਿੱਤਾ, ਕਿਉਂਕਿ ਮੋਹਨ ਭਾਗਵਤ ਹੋਰਾਂ ਨੇ ਇੱਕ ਖੂਹ, ਇੱਕ ਮੰਦਰ, ਇੱਕ ਸ਼ਮਸ਼ਾਨ ਘਾਟ ਦਾ ਫਾਰਮੂਲਾ ਜਿਹੜਾ ਉਹ ਪੇਸ਼ ਕੀਤਾ ਹੈ ਜੀ।
ਦੇਖੋ ਮੋਹਨ ਭਾਗਵਤ ਹੈਗੇ ਜੀ RSS ਦੇ ਮੁਖੀ। ਉਹਨਾਂ ਨੇ ਗੱਲ ਕਹੀ ਆ ਕਿ ਇੱਕ ਮੰਦਰ, ਇੱਕ ਭਗਵਾਨ ਤੇ ਇੱਕ ਖੂਹ। ਇਹ ਕਹਿੰਦੇ ਜੀ ਅਸੀਂ ਇੱਕ ਸ਼ਮਸ਼ਾਨ ਘਾਟ, ਸੌਰੀ, ਉਹ ਕਹਿੰਦੇ ਜੀ ਅਸੀਂ ਇਹ ਫਾਰਮੂਲਾ ਲੈ ਕੇ ਆ ਰਹੇ ਹਾਂ, ਇੱਕ ਮੰਦਰ, ਇੱਕ ਸ਼ਮਸ਼ਾਨ ਘਾਟ, ਇੱਕ ਖੂਹ। ਉਹਨਾਂ ਨੇ ਇਹ ਗੱਲ ਕਹਿਤੀ ਤੇ ਪਰ ਆਪਾਂ ਸਿੱਖ ਇਹਦੇ ਤੋਂ ਕੀ, ਇਹ ਅਲੀਗੜ੍ਹ ਦੇ ਵਿੱਚ ਉਹਨਾਂ ਨੇ ਗੱਲ ਕਹੀ ਆ। ਉਹਨਾਂ ਨੇ ਚਲੋ ਵੱਖਰੇ ਪ੍ਰਸੰਗ 'ਚ ਕਹੀ ਆ, ਪਰ ਆਪਣੇ ਲਈ ਸਿੱਖਾਂ ਲਈ ਕੀ ਸੋਚਣ ਵਾਲੀ ਗੱਲ ਆ ਕਿ ਆਪਾਂ ਇੱਕ ਗੁਰੂ ਘਰ, ਤੇ ਇੱਕ ਧਰਮਸ਼ਾਲਾ ਤੇ ਇੱਕ ਸ਼ਮਸ਼ਾਨ ਘਾਟ ਇਹਦੇ ਵਿੱਚ ਯਕੀਨ ਰੱਖ ਰਹੇ ਆ। ਉਹਨੇ ਜਿਵੇਂ ਮਰਜ਼ੀ ਗੱਲ ਕਹੀ ਹੋਵੇ, ਪਰ ਆਪਣੇ ਮੂਹਰੇ ਸਵਾਲ ਕਿਹੜਾ ਕਿ ਕੀ ਅਸੀਂ ਇੱਕ ਗੁਰੂ ਘਰ ਵਾਲੀ ਗੱਲ ਦੇ ਉੱਤੇ ਆਵਾਂਗੇ? ਆਪਾਂ ਤਾਂ ਇੱਕ ਓਮਕਾਰ ਵਾਲੇ ਲੋਕ ਆ, ਪਰ ਅਸੀਂ ਇੱਕ ਗੁਰੂ ਘਰ ਦੇ ਵਿੱਚ ਯਕੀਨ ਨਹੀਂ ਰੱਖਿਆ। ਇਹ ਤਾਂ ਸਿੱਖਾਂ ਦੀਆਂ ਵੀ ਬ੍ਰਾਂਚਾਂ ਬਣੀਆਂ ਆ, ਮਜਬੀ ਸਿੱਖ ਆ, ਰਾਮਗੜੀਆ ਸਿੱਖ ਆ, ਫਲਾਣਾ ਸਿੱਖ ਆ। ਜਦ ਕਿ ਗੁਰੂ ਨਾਨਕ ਸਾਹਿਬ ਨੇ ਥੋੜੀ ਆਖਿਆ ਵੀ ਭਾਈ ਇਹ ਫਲਾਣੇ ਸਿੱਖ, ਉਹ ਤਾਂ ਸਿੱਖ ਦਾ ਮਤਲਬ ਸਿੱਖ ਆ, ਸਿੱਖ ਦਾ ਮਤਲਬ ਖਾਲਸਾ, ਖਾਲਸੇ ਦਾ ਮਤਲਬ ਇਹ ਆ। ਪਰ ਵੇਹਨੇ ਭਾਈ ਕੀ ਬਣਦਾ, ਪਰ ਮੋਹਨ ਭਾਗਵਤ ਦੇ ਇਸ ਬਿਆਨ ਦੇ ਉੱਤੇ ਚਰਚਾ ਚੱਲਦੀ ਆ ਤੇ ਬਾਕੀ ਇਹ ਚਰਚਾ ਕੁਝ ਕੁ ਦਿਨਾਂ ਵਾਸਤੇ ਹੋਊਗੀ, ਫਿਰ ਵੇਹਨੇ ਕੀ ਬਣਦਾ ਜੀ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ ਅੱਜ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। Punjab ਦੇ ਮੌਸਮ ਦੇ ਬਾਰੇ ਚ ਜਾਂਦੇ ਜਾਂਦੇ ਜ਼ਰੂਰ ਦੱਸ ਦਿਓ ਜੀ।
ਬਿਲਕੁਲ ਜੀ, Punjab ਦਾ ਮੌਸਮ ਆ ਜਿਹੜਾ ਹਰਮਨ ਜੀ, ਉਹ ਆਉਂਦੇ 3 ਦਿਨ ਗਰਮ ਰਹਿਣਾ, ਖੁਸ਼ਕ ਰਹਿਣਾ, ਇਹ ਮੌਸਮ ਵਿਭਾਗ ਨੇ ਕਿਹਾ। ਮੌਸਮ ਵਿਭਾਗ ਨੇ ਆਖਿਆ ਜੀ ਕਿ ਹੁਣ Punjab ਦੇ ਵਿੱਚ ਮੀਂਹ ਕਣੀ ਦੀ ਸੰਭਾਵਨਾ ਘੱਟ ਆ। ਪਿਛਲੇ 3-4 ਦਿਨਾਂ ਦੇ ਵਿੱਚ Punjab ਦੇ ਵਿੱਚ ਮੀਂਹ ਵੀ ਪਿਆ, ਗੜੇਮਾਰੀ ਹੋਈ ਹੈ, ਝੱਖੜ ਝੁੱਲਾ ਚੱਲਿਆ, ਕਿਸਾਨੀ ਦਾ ਨੁਕਸਾਨ ਹੋਇਆ। ਪਰ ਹੁਣ ਇਹ ਗੱਲ ਕਹੀ ਗਈ ਹੈ ਵੀ ਭਾਈ Punjab ਦੇ ਵਿੱਚ ਮੌਸਮ ਠੀਕ ਰਹਿਣਾ, ਲੂ ਵਗਣੀ ਆ। ਲੰਘੇ ਕੱਲ ਬਠਿੰਡੇ ਦੇ ਵਿੱਚ 42.5 ਡਿਗਰੀ ਟੈਂਪਰੇਚਰ ਸੀ ਤੇ ਹੁਣ ਕਹਿੰਦੇ ਵੀ ਇਹ 45 ਤੱਕ ਇਸੇ ਮਹੀਨੇ ਯਾਨੀ ਕਿ ਅਪ੍ਰੈਲ ਦੇ ਵਿੱਚ ਪਹੁੰਚ ਜਾਣਾ। ਸੋ ਬਹੁਤ ਬਹੁਤ ਮਿਹਰਬਾਨੀ ਸਾਰੇ ਹੀ Punjabi ਪਿਆਰਿਆਂ ਨੂੰ, ਦਿਲੀ ਸ਼ੁਕਰੀਆ ਜੀ।